ਤੇ ਇਹਦਾ ਵਿੱਚ ਮੇਰਾ ਸਿੰਗਾਪੁਰ ਹੋਇਆ ਸੀ FIF international ਵੱਲੋਂ, ਤੇ ਸਿੰਗਾਪੁਰ ਦੇ ਅੰਦਰ ਜਿਹੜਾ ਹੈਗਾ ਲਾਸਟ 26 28 ਨੂੰ ਲਾਗੇ ਹੋਇਆ, ਜਿਹਦੇ ਵਿੱਚ ਇੱਕ ਨਾਬਾ ਏਸ਼ੀਆ ਹੋਇਆ ਸੀ। ਨਾਬਾ ਇੱਕ ਫੈਡਰੇਸ਼ਨ ਹੈ, ਉਹਦੇ ਵਿੱਚ ਮੇਰਾ ਇੱਕ ਗੋਲਡ, ਇੱਕ ਪ੍ਰੋ ਕਾਰਡ ਹੈ। ਤੇ ਫਿਰ ਨੈਕਸਟ ਡੇ ਮੇਰਾ ਮਿਸਟਰ ਵਰਲਡ ਹੋਇਆ ਸੀਗਾ, ਉਹ ਵੀ FIF ਦਾ, ਉਹਦੇ ਵਿੱਚ ਮੇਰਾ ਸਿਲਵਰ ਮੈਡਲ ਹੈ। ਦੇਖੋ, ਕੋਈ ਵੀ ਐਥਲੀਟ ਹੈਗਾ, ਉਹ ਘਰਦਿਆਂ ਦੀ, ਆਪਣੇ ਕੋਚ ਦੇ, ਆਪਣੇ ਸਪੋਰਟਰਸ ਤੋਂ ਬਿਨਾਂ ਕੁਝ ਨਹੀਂ ਕਰ ਸਕਦਾ ਜੀ। ਕੋਈ ਵੀ ਐਥਲੀਟ ਕਿਸੇ ਵੀ ਗੇਮ ਦਾ ਹੋਵੇ, ਉਹ ਕੁਝ ਨਹੀਂ ਕਰ ਸਕਦਾ। ਇਸ ਕਰਕੇ ਮੈਨੂੰ ਘਰਦਿਆਂ ਦੀ ਫੁੱਲ ਸਪੋਰਟ ਸੀਗੀ। ਸਰ, ਸਟਾਰਟਿੰਗ ਗੇਮ ਤੇ ਪਹਿਲੇ ਸ਼ੁਰੂ ਤੋਂ ਕਰਦਾ ਰਿਹਾ, ਪਰ ਬਾਡੀ ਬਿਲਡਿੰਗ ਨਹੀਂ ਸੀ ਕਰਦਾ ਹੁੰਦਾ। ਬਾਡੀ ਬਿਲਡਿੰਗ ਸਰ ਜਦੋਂ ਲੋਕਡਾਊਨ ਹੋਇਆ, weight ਮੇਰਾ ਬਹੁਤ ਜ਼ਿਆਦਾ ਐਕਸੈਸ ਲੈਵਲ ਤੇ ਪਹੁੰਚ ਗਿਆ, 135 ਦੇ ਲਾਗੇ। ਫਿਰ ਜਸਟ ਇੱਕ ਨਾਰਮਲ ਸਟਾਰਟਅਪ ਕਰਿਆ। ਸਟਾਰਟਅਪ ਕਰਦੇ ਜਦੋਂ ਮੁੰਡਿਆਂ ਨੂੰ ਦੇਖਣਾ ਕਿ ਯਾਰ ਇਹ ਕਰਦੇ ਆ, ਚਲੋ ਠੀਕ ਆ, ਮੈਂ ਵੀ ਟਰਾਈ ਕਰਦਾ। ਸਰ, ਇੰਡੀਆ ਮੇਰੇ ਕੋਲ ਟੋਟਲ ਹੈਗੇ ਆ ਜੀ 8, ਜਿਨ੍ਹਾਂ ਵਿੱਚੋਂ 3 ਗੋਲਡ ਨੇ, ਇੱਕ ਓਵਰਆਲ ਹੈ। ਬਾਹਰ ਮੇਰੇ ਕੋਲ ਹੈਗੇ ਜੀ 2 ਗੋਲਡ, 4 ਗੋਲਡ ਹੋ ਗਏ ਮੇਰੇ ਕੋਲ, ਇੱਕ ਪ੍ਰੋ ਕਾਰਡ ਹੋ ਗਿਆ ਜੀ, 3 ਮੇਰੇ ਕੋਲ ਸਿਲਵਰ ਨੇ ਜੀ। ਮੈਂ ਲਾਸਟ ਟਾਈਮ ਜਦੋਂ ਮਿਸਟਰ ਏਸ਼ੀਆ ਖੇਲ ਕੇ ਆਇਆ ਸੀਗਾ, ਉਦੋਂ ਮੇਰਾ ਗੋਲਡ ਸੀ। ਉਦੋਂ ਮੈਨੂੰ SGPC ਨੇ ਸਨਮਾਨਿਤ ਕੀਤਾ। ਉਦੋਂ ਮੇਰੇ ਬ੍ਰਦਰ ਨੇ, ਮੇਰੇ ਭਰਾਵਾਂ ਵਰਗੇ ਨੇ, ਅਮਰਵੀਰ ਸਿੰਘ ਜੀ ਢੋੜ ਜੀ, ਉਹਨਾਂ ਨੇ, ਸਕੱਤਰ ਸਾਹਿਬ ਨੇ, ਸਾਰਿਆਂ ਨੇ ਮੈਨੂੰ ਸਨਮਾਨਿਤ ਕੀਤਾ ਕਿ ਇੱਕ ਸਿੱਖ ਮੁੰਡਾ ਇਸ ਲੈਵਲ ਤੇ ਪਹੁੰਚਿਆ। ਮੈਂ ਬੈਂਕਿੰਗ ਐਨਫੋਰਸਮੈਂਟ 'ਚ ਹਾਂ ਜੀ। ਸ਼ਾਇਦ ਮੇਰੀ ਪਿੱਛੇ ਜਿਹੇ ਇੱਕ ਬਹੁਤ ਵੀਡੀਓ ਵਾਇਰਲ ਹੋਈ ਹੈ, ਇੱਕ ਪੋਜੈਸ਼ਨ ਜਿਹੜਾ ਕਰਨ ਗਿਆ ਜਦੋਂ ਗੁਰੂ ਸਾਹਿਬ ਦਾ ਬਾਰ-ਬਾਰ ਉਹ ਪ੍ਰਕਾਸ਼ ਕਰ ਦਿੰਦੇ ਸੀਗੇ। ਤੇ ਮੇਰਾ ਬਾਈ ਪ੍ਰੋਫੈਸ਼ਨ ਉਹੀ ਹੈ ਜੀ, ਮੈਨੂੰ ਪਿਛਲੇ 18 ਸਾਲ ਤੋਂ ਮੈਂ ਉੱਥੇ ਹੀ ਹਾਂ ਹੁਣ, ਠੀਕ ਹੈ। ਪਰ ਫਿਰ ਵੀ ਇੱਕ ਮਾਣ ਮਹਿਸੂਸ ਹੁੰਦਾ ਜੀ ਜਦੋਂ ਅਗਲਾ ਬੰਦਾ ਸਾਨੂੰ ਸਰਦਾਰ, ਠੀਕ ਹੈ, ਉਹ ਇੱਕ ਸਾਡੀ ਪੱਗ ਤੋਂ ਸਾਨੂੰ ਪਛਾਣਦਾ। ਸਭ ਤੋਂ ਵੱਡੀ ਗੱਲ ਹੈ ਜੀ, ਇੱਕ ਪੱਗ ਤੋਂ ਪਛਾਣਦਾ। ਉਹ ਮੈਨੂੰ ਉੱਦਾਂ ਤੇ ਬਾਈ ਨੇਮ ਤੇ ਕੋਈ ਵੀ ਨਹੀਂ, ਹੁਣ ਗੋਰੇ ਭੁੱਲ ਜਾਂਦੇ ਆ, ਪਰ ਜਦੋਂ ਮੈਂ ਦਸਤਾਰ ਬੰਨੀ ਹੁੰਦੀ ਆ, ਉਹ ਜਿਹੜੇ ਵੀ ਜੱਜਿਸ ਅੱਗੇ ਬੈਠੇ ਹੁੰਦੇ, ਉਹ ਕਹਿੰਦੇ ਹਾਂ ਇਹ ਉਹ ਐਥਲੀਟ ਹੈ ਜਿਹੜਾ ਲਾਸਟ ਟਾਈਮ ਉਸ ਕੰਪੀਟੀਸ਼ਨ 'ਚ ਸੀਗਾ। ਇਸ ਕਰਕੇ ਉਹ ਇੰਨਾ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨਾ ਹੀ ਬਹੁਤ ਵੱਡਾ ਮਾਣ ਹੈ ਜੀ।
ਸਤਿ ਸ਼੍ਰੀ ਅਕਾਲ ਦਰਸ਼ਕੋ, ਤੁਸੀਂ ਦੇਖ ਰਹੇ ਹੋ ਜਗਬਾਨੀ ਟੀਵੀ ਤਾਂ ਮੈਂ ਹਾਂ ਅਕਸ਼ੇ ਸੁਨਕ। ਅੱਜ ਅਸੀਂ ਤੁਹਾਨੂੰ ਜਿਸ ਵੀਰ ਦੇ ਨਾਲ ਮਿਲਾਉਣ ਵਾਸਤੇ ਲੈ ਕੇ ਆਏ ਹਾਂ, ਦੱਸ ਦਈਏ ਕਿ ਪੂਰੇ ਦੇਸ਼ ਭਰ ਦਾ ਨਾਮ ਇਸ ਵੀਰ ਵੱਲੋਂ ਰੋਸ਼ਨ ਕੀਤਾ ਗਿਆ ਹੈ। ਦੱਸ ਦਈਏ ਕਿ ਬਾਡੀ ਬਿਲਡਿੰਗ ਦੇ ਵਿੱਚੋਂ ਜੋ 2 ਗੋਲਡ ਮੈਡਲ ਤਾਂ ਇੱਕ ਸਿਲਵਰ ਮੈਡਲ ਲੈ ਕੇ ਆਏ ਨੇ। ਤਾਂ ਸਾਡੇ ਨਾਲ ਮੌਜੂਦ ਨੇ ਅਮਿੰਦਰ ਸਿੰਘ ਜੀ। ਤਾਂ ਅਮਿੰਦਰ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਹੀ ਮਾਣ ਵਾਲੀ ਗੱਲ ਆ, ਦੇਸ਼ ਦਾ ਨਾਮ ਰੋਸ਼ਨ ਕੀਤਾ, 2 ਗੋਲਡ ਇੱਕ ਸਿਲਵਰ।
ਕਿੱਥੇ ਹੋਈ ਸੀ ਖੇਡ, ਪੂਰੀ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਅਮਿੰਦਰਪਾਲ ਸਿੰਘ, ਪੁੱਤਰ ਸਰਦਾਰ ਮਨਜੀਤ ਸਿੰਘ। ਮੈਂ ਜੀ ਅੰਡਰ 40 ਖੇਲਿਆ ਸੀਗਾ, ਅਪ ਟੂ 40 ਖੇਲਿਆ ਵਾਂ ਤੇ ਇਹਦਾ ਵਿੱਚ ਮੇਰਾ ਸਿੰਗਾਪੁਰ ਹੋਇਆ ਸੀ FIF international ਵੱਲੋਂ ਤੇ ਸਿੰਗਾਪੁਰ ਦੇ ਅੰਦਰ ਜਿਹੜਾ ਹੈਗਾ ਲਾਸਟ 26 28 ਨੂੰ ਲਾਗੇ ਹੋਇਆ, ਜਿਹਦੇ ਵਿੱਚ ਇੱਕ ਨਾਬਾ ਏਸ਼ੀਆ ਹੋਇਆ ਸੀ। ਨਾਬਾ ਇੱਕ ਫੈਡਰੇਸ਼ਨ ਹੈ, ਉਹਦੇ ਵਿੱਚ ਮੇਰਾ ਇੱਕ ਗੋਲਡ, ਇੱਕ ਪ੍ਰੋ ਕਾਰਡ ਹੈ। ਤੇ ਫਿਰ ਨੈਕਸਟ ਡੇ ਮੇਰਾ ਮਿਸਟਰ ਵਰਲਡ ਹੋਇਆ ਸੀਗਾ, ਉਹ ਵੀ FIF ਦਾ, ਉਹਦੇ ਵਿੱਚ ਮੇਰਾ ਸਿਲਵਰ ਮੈਡਲ ਹੈ। ਤੇ ਜੇ ਬਾਡੀ weight ਮੈਂ ਪਲੱਸ 90 ਖੇਡਦਾ ਤੇ ਏਜ ਵਾਈਜ਼ ਮੇਰਾ 41 ਹੈਗੀ ਆ ਤੇ ਉਹਦੇ ਮੁਤਾਬਕ ਉੱਥੇ ਮੇਰੇ ਆ ਮੈਡਲਸ ਨੇ।
ਕਿੱਦਾਂ ਦਾ ਲੱਗਾ ਜਦੋਂ ਤੁਸੀਂ ਉੱਥੇ ਗਏ ਹੋ, ਸਿਲੈਕਟ ਹੋਏ ਹੋ, ਮਨ ਦੇ ਵਿੱਚ ਕੀ ਫੀਲਿੰਗ ਸੀਗੀ, ਘਰਦਿਆਂ ਦਾ ਕਿੰਨਾ ਕੁ ਸਾਥ ਸੀਗਾ ਉੱਥੇ?
ਦੇਖੋ, ਕੋਈ ਵੀ ਐਥਲੀਟ ਹੈਗਾ, ਉਹ ਘਰਦਿਆਂ ਦੀ, ਆਪਣੇ ਕੋਚ ਦੇ, ਆਪਣੇ ਸਪੋਰਟਰਸ ਤੋਂ ਬਿਨਾਂ ਕੁਝ ਨਹੀਂ ਕਰ ਸਕਦਾ ਜੀ। ਕੋਈ ਵੀ ਐਥਲੀਟ ਕਿਸੇ ਵੀ ਗੇਮ ਦਾ ਹੋਵੇ, ਉਹ ਕੁਝ ਨਹੀਂ ਕਰ ਸਕਦਾ। ਇਸ ਕਰਕੇ ਮੈਨੂੰ ਘਰਦਿਆਂ ਦੀ ਫੁੱਲ ਸਪੋਰਟ ਸੀਗੀ, ਹਰ ਚੀਜ਼ ਪ੍ਰੋਪਰ ਸਪੋਰਟ ਤੇ ਸੀਗੇ। ਮੇਰੇ ਜਿਹੜੇ ਫੈਡਰੇਸ਼ਨ ਦੇ ਪ੍ਰੈਜ਼ੀਡੈਂਟ ਨੇ ਸਰਦਾਰ ਹਰਮਿੰਦਰ ਸਿੰਘ ਜੀ ਦੁੱਲੋਵਾਲ ਜੀ, ਮੇਰਾ ਕੋਚ ਸੁਖਦੀਪ ਸਿੰਘ ਸੇਖੋਂ ਜੀ, ਇਹਨਾਂ ਸਾਰਿਆਂ ਦੀ ਬਹੁਤ ਸਪੋਰਟ ਸੀਗੀ। ਐਂਡਲੀ ਮੂਵਮੈਂਟ ਤੱਕ ਮੇਰੀ ਸਪੋਰਟ ਸੀਗੀ। ਜਦੋਂ ਮੈਂ ਸਟੇਜ ਤੇ ਚੜ੍ਹਨਾ ਸੀ, ਉਦੋਂ ਤੱਕ ਮੇਰੇ ਨਾਲ ਖੜੇ ਰਹੇ। ਇਸ ਕਰਕੇ ਬਹੁਤ ਵਧੀਆ। ਜਦੋਂ ਪ੍ਰੋ ਕਾਰਡ, ਦੇਖੋ ਜੀ, ਪ੍ਰੋ ਕਾਰਡ ਇੱਕ ਐਥਲੀਟ ਲਈ ਬਹੁਤ ਵੱਡੀ ਗੱਲ ਆ ਔਰ ਇਸ ਏਜ ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਏਜ। ਚਲੋ ਨਵੇਂ ਮੁੰਡੇ ਨੇ, ਬਹੁਤ ਵਧੀਆ ਖੇਲਦੇ ਨੇ ਜੀ, ਪਰ ਮੇਰੀ ਏਜ ਜਿਹੜੀ ਹੈਗੀ ਆ 41 ਆ ਔਰ 41 ਦੇ ਵਿੱਚ ਇਸ ਲੈਵਲ ਤੇ ਜਾ ਕੇ ਪ੍ਰੋ ਕਾਰਡ ਦੇਖਣਾ ਅਨਐਕਸਪੈਕਟੇਬਲ ਸੀਗਾ। ਚਲੋ ਗੋਲਡ ਮੇਰਾ ਪਹਿਲੇ ਵੀ ਦੋ ਵਾਰ ਆ ਚੁੱਕਿਆ ਏਸ਼ੀਆ ਦੇ ਵਿੱਚ। ਮੈਂ ਉਦੋਂ ਵੀ ਪਹਿਲੇ ਮਲੇਸ਼ੀਆ ਖੇਲ ਕੇ ਆਇਆ ਹੋਇਆ, ਔਰ ਤੋਂ ਪਹਿਲੇ ਥਾਈਲੈਂਡ ਖੇਲਿਆ ਹੋਇਆ ਜੀ ਤੇ ਅੱਗੇ ਗੁਰੂ ਸਾਹਿਬ ਗੁਰੂ ਰਾਮਦਾਸ ਦੀ ਬਹੁਤ ਕਿਰਪਾ ਰਹੀ ਹੈ ਜੀ।
ਤਾਂ ਸਟਾਰਟ ਕਿੱਦਾਂ ਕੀਤਾ ਸੀ ਅਮਿੰਦਰ ਜੀ, ਕਿੱਦਾਂ ਲੱਗਾ ਕਿ ਇਸ ਲਾਈਨ 'ਚ ਜਾਣਾ ਚਾਹੀਦਾ ਹੈ? ਕਿਉਂਕਿ ਪਹਿਲਾਂ ਤੇ ਜੇ ਆਪਾਂ ਪਿਛੋਕੜ ਵੇਖ ਲਈਏ ਤਾਂ ਪੰਜਾਬ ਦੇ ਵਿੱਚੋਂ ਭਲਵਾਨਗੀ ਤਾਂ ਸ਼ੁਰੂ ਤੋਂ ਹੀ ਚੱਲਦੀ ਆ ਰਹੀ ਆ, ਬੋਡੀ ਬਿਲਡਿੰਗ ਦੇ ਵਿੱਚ ਇੰਨਾ ਨਾਮ ਕਮਾਇਆ, ਦੇਸ਼ ਦਾ ਨਾਂ ਰੋਸ਼ਨ ਕੀਤਾ, ਸਟਾਰਟਿੰਗ ਕਿੱਥੋਂ ਹੋਈ?
ਸਰ, ਸਟਾਰਟਿੰਗ ਗੇਮ ਤੇ ਪਹਿਲੇ ਸ਼ੁਰੂ ਤੋਂ ਕਰਦਾ ਰਿਹਾ, ਪਰ ਬਾਡੀ ਬਿਲਡਿੰਗ ਨਹੀਂ ਸੀ ਕਰਦਾ ਹੁੰਦਾ। ਬਾਡੀ ਬਿਲਡਿੰਗ ਸਰ ਜਦੋਂ ਲੋਕਡਾਊਨ ਹੋਇਆ, weight ਮੇਰਾ ਬਹੁਤ ਜ਼ਿਆਦਾ ਐਕਸੈਸ ਲੈਵਲ ਤੇ ਪਹੁੰਚ ਗਿਆ, 135 ਦੇ ਲਾਗੇ। ਫਿਰ ਜਸਟ ਇੱਕ ਨਾਰਮਲ ਸਟਾਰਟਅਪ ਕਰਿਆ। ਸਟਾਰਟਅਪ ਕਰਦੇ ਜਦੋਂ ਮੁੰਡਿਆਂ ਨੂੰ ਦੇਖਣਾ ਕਿ ਯਾਰ ਇਹ ਕਰਦੇ ਆ, ਚਲੋ ਠੀਕ ਹੈ, ਮੈਂ ਵੀ ਟਰਾਈ ਕਰਦਾ। ਫਿਰ ਟਰਾਈ ਕੀਤਾ, ਇੱਕ ਛੋਟਾ ਜਿਹਾ ਪਲੇਟਫਾਰਮ ਤੇ ਚੜਿਆ ਜੀ। ਫਿਰ ਹੋਰ ਮਨ 'ਚ ਹੋਇਆ ਕਿ ਨਹੀਂ, ਕਰ ਸਕਦੇ ਆ ਯਾਰ, ਕਿੱਡੀ ਗੱਲ ਹੈ, ਹੁਣ ਜੇ ਮੁੰਡੇ ਕਰ ਸਕਦੇ, ਮੈਂ ਵੀ ਠੀਕ ਹੈ, ਐਫਰਟ ਕਰਦੇ ਆ, let's see. ਫਿਰ ਕਰਦੇ ਕਰਦੇ ਗੁਰੂ ਸਾਹਿਬ ਦੀ ਇੰਨੀ ਕਿਰਪਾ ਰਹੀ ਹੈ ਜੀ, ਮੇਰੇ ਕੋਚ ਦਾ ਬਹੁਤ ਸਪੋਰਟ ਸੀਗਾ, ਸਾਡੇ ਜਿਹੜੇ ਪ੍ਰੈਜ਼ੀਡੈਂਟ ਨੇ ਉਹਨਾਂ ਦਾ ਮੈਨੂੰ ਬਹੁਤ ਸਪੋਰਟ ਸੀਗੀ, ਠੀਕ ਹੈ, ਉਹਨਾਂ ਦੀ ਮੈਂਟਲੀ ਸਪੋਰਟ ਬਹੁਤ ਜ਼ਰੂਰੀ ਹੈ ਜੀ। ਮੇਰੀ ਵਾਈਫ ਦੀ, ਮੇਰੇ ਪੇਰੈਂਟਸ ਦੀ, ਸਾਰਿਆਂ ਦੀ ਬਹੁਤ ਸਪੋਰਟ ਸੀਗੀ। ਕਰਦੇ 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 ਫਿਰ ਹੌਲੀ ਹੌਲੀ ਇੱਕ ਕੰਪੀਟੀਸ਼ਨ ਬਾਹਰ ਖੇਲਿਆ, ਫਿਰ ਦੋ, ਫਿਰ ਤਿੰਨ, ਫਿਰ ਚਾਰ, ਫਿਰ ਹੁਣ ਬਾਹਰ ਹੀ ਖੇਲੀ ਜਾਂਦਾ ਜੀ।
ਹੁਣ ਤੱਕ ਕਿੰਨੇ ਕੰਪੀਟੀਸ਼ਨ ਜਿਹੜੇ ਖੇਡ ਚੁੱਕੇ ਹੋ ਤਾਂ ਇੰਡੀਆ ਦੀ ਝੋਲੀ ਦੇ ਵਿੱਚ ਕਿੰਨੇ ਮੈਡਲ ਪਾ ਚੁੱਕੇ ਹੋ?
ਸਰ, ਇੰਡੀਆ ਮੇਰੇ ਕੋਲ ਟੋਟਲ ਹੈਗੇ ਆ ਜੀ 8, ਜਿਨ੍ਹਾਂ ਵਿੱਚੋਂ 3 ਗੋਲਡ ਨੇ, ਇੱਕ ਓਵਰਆਲ ਹੈ। ਬਾਹਰ ਮੇਰੇ ਕੋਲ ਹੈਗੇ ਜੀ ਦੋ ਗੋਲਡ, ਚਾਰ ਗੋਲਡ ਹੋ ਗਏ ਮੇਰੇ ਕੋਲ, ਇੱਕ ਪ੍ਰੋ ਕਾਰਡ ਹੋ ਗਿਆ ਜੀ, ਤਿੰਨ ਮੇਰੇ ਕੋਲ ਸਿਲਵਰ ਨੇ ਜੀ।
ਇੰਨੇ ਮੈਡਲ ਜਿਹੜੇ ਆ ਆਪਣੀ ਝੋਲੀ ਪਾਈ ਬੈਠੇ, ਇੰਡੀਆ ਦੀ ਝੋਲੀ ਪਾਈ ਬੈਠੇ ਹੋ, ਪੰਜਾਬ ਦਾ ਨਾਂ ਰੋਸ਼ਨ ਕੀਤਾ, ਖਾਸ ਕਰ ਗੁਰੂ ਨਗਰੀ ਦਾ ਨਾਂ ਰੋਸ਼ਨ ਕੀਤਾ ਤੇ ਹਾਲੇ ਤੱਕ ਜੇ ਆਪਾਂ ਗੱਲ ਕਰੀਏ ਪ੍ਰਸ਼ਾਸਨ ਦੀ ਜਾਂ ਫਿਰ ਸਰਕਾਰ ਦੀ ਗੱਲ ਕਰ ਲਈਏ, ਕਿਉਂਕਿ ਪਹਿਲੀਆਂ ਵੀ ਸਰਕਾਰਾਂ ਰਹੀਆਂ, ਜਿੱਦਾਂ ਤੁਸੀਂ ਕਿਹਾ ਕਿ ਸ਼ੁਰੂ ਤੋਂ ਖੇਡਦੇ ਆਏ ਹੋ, ਤਾਂ ਪ੍ਰਸ਼ਾਸਨ ਵੱਲੋਂ ਕਿਸੇ ਤਰ੍ਹਾਂ ਦਾ ਕੋਈ ਸਨਮਾਨਿਤ ਕੀਤਾ ਗਿਆ ਹੋਵੇ? ਕਿਉਂਕਿ ਇੱਕ ਸਨਮਾਨਿਤ ਇਹ ਨਹੀਂ ਹੁੰਦਾ ਬੋਡੀ ਬਿਲਡਰ ਵਾਸਤੇ ਜਾਂ ਕਿਸੇ ਵੀ ਖਿਡਾਰੀ ਵਾਸਤੇ ਕਿ ਸਨਮਾਨਿਤ ਇੱਕ ਵੱਡੀ ਗੱਲ, ਲੇਕਿਨ ਇੱਕ ਬੰਦਾ ਉਤਸ਼ਾਹਿਤ ਹੁੰਦਾ ਕਿ ਕੋਈ ਪਹੁੰਚਿਆ ਹਲੇ ਤੱਕ?
ਸਰ, ਮੈਂ ਲਾਸਟ ਟਾਈਮ ਜਦੋਂ ਮਿਸਟਰ ਏਸ਼ੀਆ ਖੇਲ ਕੇ ਆਇਆ ਸੀਗਾ, ਉਦੋਂ ਮੇਰਾ ਗੋਲਡ ਸੀ। ਉਦੋਂ ਮੈਨੂੰ SGPC ਨੇ ਸਨਮਾਨਿਤ ਕੀਤਾ। ਉਦੋਂ ਮੇਰੇ ਬ੍ਰਦਰ ਨੇ, ਮੇਰੇ ਭਰਾਵਾਂ ਵਰਗੇ ਨੇ, ਅਮਰਵੀਰ ਸਿੰਘ ਜੀ ਢੋਟ ਜੀ, ਉਹਨਾਂ ਨੇ, ਸਕੱਤਰ ਸਾਹਿਬ ਨੇ, ਸਾਰਿਆਂ ਨੇ ਮੈਨੂੰ ਸਨਮਾਨਿਤ ਕੀਤਾ ਕਿ ਇੱਕ ਸਿੱਖ ਮੁੰਡਾ ਇਸ ਲੈਵਲ ਤੇ ਪਹੁੰਚਿਆ। ਉਦੋਂ ਵੀ ਪ੍ਰਸ਼ਾਸਨ ਦੇ ਵਿੱਚੋਂ ਤੇ ਸਰ ਦੇਖੋ, ਪੈਸਾ, ਬਾਡੀ ਬਿਲਡਿੰਗ ਬਹੁਤ ਐਕਸਪੈਂਸਿਵ ਗੇਮ ਹੈ ਜੀ, ਬਹੁਤ ਐਕਸਪੈਂਸਿਵ ਗੇਮ ਹੈ। ਲੱਖ 2 ਲੱਖ ਨਾਲ ਇਹ ਨਹੀਂ ਮੈਂ ਕਹਿ ਸਕਦਾ ਹਾਂਜੀ ਸਰ ਠੀਕ ਹੈ ਸਾਡਾ ਚੱਲ ਜਾਂਦਾ। ਪਰ ਤੁਹਾਡੀ ਗੱਲ ਬਿਲਕੁਲ ਠੀਕ ਹੈ, ਇੱਕ ਐਪਰੀਸ਼ੀਏਸ਼ਨ ਜਿਹੜੇ ਇੱਕ ਐਥਲੀਟ ਨੂੰ ਹੁੰਦੀ ਨਾ, ਕਿਸੇ ਵੀ ਟ੍ਰੇਡ ਦਾ ਐਥਲੀਟ ਹੋਵੇ, ਉਹਨੂੰ ਮੋਟੀਵੇਸ਼ਨ ਬਹੁਤ ਜ਼ਰੂਰੀ ਹੁੰਦੀ ਹੈ ਕਿ ਨਹੀਂ ਯਾਰ, ਤੂੰ ਸਾਡੇ ਲਈ ਕੁਝ ਕਰਕੇ ਆਇਆ।
ਇਸ ਦੇ ਨਾਲ ਨਾਲ ਦੱਸ ਦਈਏ ਕਿ ਜਦੋਂ ਤੁਸੀਂ ਇਸ ਫੀਲਡ 'ਚ ਆਏ, ਹਾਲਾਂਕਿ ਤੁਸੀਂ ਜੇਕਰ, ਕਿਉਂਕਿ ਇਹ ਪ੍ਰੋਫੈਸ਼ਨਲੀ ਤੌਰ ਤੇ ਜੇ ਆਪਾਂ ਗੱਲ ਕਰ ਲਈਏ ਤਾਂ ਕਿਸ ਫੀਲਡ ਨਾਲ ਜੁੜੇ ਹੋ, ਕਾਰੋਬਾਰ ਕੀ ਕਰਦੇ ਹੋ, ਕਿਉਂਕਿ ਉਹ ਵੀ ਜ਼ਰੂਰ ਦੱਸੋ, ਉਹ ਵੀ ਜਿਹੜੇ।
ਮੈਂ ਬੈਂਕਿੰਗ ਐਨਫੋਰਸਮੈਂਟ 'ਚ ਹਾਂ ਜੀ। ਸ਼ਾਇਦ ਮੇਰੀ ਪਿੱਛੇ ਇੱਕ ਬਹੁਤ ਵੀਡੀਓ ਵਾਇਰਲ ਹੋਈ ਸੀ, ਇੱਕ ਪੋਜੈਸ਼ਨ ਜਿਹੜਾ ਕਰਨ ਗਿਆ ਜਿੱਥੇ ਗੁਰੂ ਸਾਹਿਬ ਦਾ ਬਾਰ-ਬਾਰ ਉਹ ਪ੍ਰਕਾਸ਼ ਕਰ ਦਿੰਦੇ ਸੀਗੇ। ਤੇ ਮੇਰਾ ਬਾਈ ਪ੍ਰੋਫੈਸ਼ਨ ਉਹੀ ਹੈ ਜੀ, ਮੈਨੂੰ ਪਿਛਲੇ 18 ਸਾਲ ਤੋਂ ਮੈਂ ਉੱਥੇ ਹੀ ਹਾਂ, ਉਹੀ ਕੰਮ ਕਰ ਰਿਹਾ।
ਪ੍ਰੋਫੈਸ਼ਨ ਨਾਲੋਂ ਤਾਂ ਇੱਧਰ ਲਾਈਨ ਇੱਕ ਬੜੀ ਵੱਖਰੀ ਜਿਹੀ ਹੈਗੀ ਹੈ।
ਬਿਲਕੁਲ ਸਰ, ਇਹ ਮੇਰਾ ਸ਼ੌਂਕ ਹੈ ਸਰ, ਇਹ ਮੇਰਾ ਪੈਸ਼ਨ ਹੈ, ਉਹ ਮੇਰਾ ਪ੍ਰੋਫੈਸ਼ਨ ਹੈ। ਉੱਥੋਂ ਮੈਂ ਕਮਾਈ ਕਰਦਾ, ਆਪਣੇ ਬੱਚਿਆਂ ਦਾ ਢਿੱਡ ਭਰਦਾ, ਆਪਣਾ ਢਿੱਡ ਭਰਦਾ। ਇਹ ਪ੍ਰੋਫੈਸ਼ਨ ਨੂੰ ਗਾਂਹ ਲੈ ਕੇ ਚੱਲਦਾ। ਇਹ ਪ੍ਰੋਫੈਸ਼ਨ ਅਜੇ ਬਣਿਆ ਨਹੀਂ, ਬੇਸਿਕਲੀ ਇਹ ਤੋਂ ਮੈਂ ਕਮਾਈ ਨਹੀਂ ਕਰਦਾ ਹਜੇ, ਮੈਂ ਇੱਥੇ ਸਿਰਫ ਇਨਵੈਸਟ ਕਰ ਰਿਹਾ ਆਪਣੇ ਤੇ। ਇਹ ਮੇਰਾ ਸ਼ੌਂਕ ਹੈਗਾ ਕਿ ਮੈਂ ਆਪਣੇ ਉਸਤਾਦ ਦਾ, ਆਪਣੇ ਕੋਚਿਸ ਦਾ, ਆਪਣੇ ਪ੍ਰੈਜ਼ੀਡੈਂਟ ਦਾ, ਸਾਰਿਆਂ ਦਾ ਨਾਮ ਅੱਗੇ ਲੈ ਕੇ ਜਾਵਾਂ, ਆਪਣੇ ਇੰਡੀਆ ਦਾ ਨਾਮ ਅੱਗੇ ਲੈ ਕੇ ਜਾਵਾਂ। ਕਿ ਉੱਥੋਂ ਇੱਕ ਸਰਦਾਰ ਬੰਦਾ ਜਦੋਂ ਦਸਤਾਰ ਬੰਨ੍ਹ ਕੇ ਸਟੇਜ ਤੇ ਚੜ੍ਹਦਾ ਸਰ, ਇੰਨੇ ਗੋਰਿਆਂ ਦੇ ਵਿੱਚ, ਠੀਕ ਹੈ ਜੀ, ਬਹੁਤ ਜਾਂਦੇ ਆ, ਬਹੁਤ ਵੀਰ ਗਏ ਨੇ, ਬਹੁਤ ਐਥਲੀਟ ਨੇ ਜਿਹੜੇ ਗਏ ਹੋਏ ਆ ਹੁਣ, ਠੀਕ ਹੈ, ਪਰ ਫਿਰ ਵੀ ਇੱਕ ਮਾਣ ਮਹਿਸੂਸ ਹੁੰਦਾ ਜੀ ਜਦੋਂ ਅਗਲਾ ਬੰਦਾ ਸਾਨੂੰ ਸਰਦਾਰ, ਠੀਕ ਹੈ, ਉਹ ਇੱਕ ਸਾਡੀ ਪੱਗ ਤੋਂ ਸਾਨੂੰ ਪਛਾਣਦਾ। ਸਭ ਤੋਂ ਵੱਡੀ ਗੱਲ ਹੈ ਜੀ, ਇੱਕ ਪੱਗ ਤੋਂ ਪਛਾਣਦਾ। ਉਹ ਮੈਨੂੰ ਉੱਦਾਂ ਤੇ ਬਾਈ ਨੇਮ ਤੇ ਕੋਈ ਵੀ ਨਹੀਂ, ਹੁਣ ਗੋਰੇ ਭੁੱਲ ਜਾਂਦੇ ਆ, ਪਰ ਜਦੋਂ ਮੈਂ ਦਸਤਾਰ ਬੰਨ੍ਹੀ ਹੁੰਦੀ ਆ, ਉਹ ਜਿਹੜੇ ਵੀ ਜੱਜਿਸ ਅੱਗੇ ਬੈਠੇ ਹੁੰਦੇ, ਉਹ ਕਹਿੰਦੇ ਹਾਂ ਇਹ ਉਹ ਐਥਲੀਟ ਹੈ ਜਿਹੜਾ ਲਾਸਟ ਟਾਈਮ ਉਸ ਕੰਪੀਟੀਸ਼ਨ 'ਚ ਸੀਗਾ। ਇਸ ਕਰਕੇ ਉਹ ਇੰਨਾ ਹੀ ਗੁਰੂ ਸਾਹਿਬ ਦੀ ਕਿਰਪਾ ਨਾਲ ਇੰਨਾ ਹੀ ਬਹੁਤ ਵੱਡਾ ਮਾਣ ਹੈ ਜੀ।
ਕਦੀ ਸੋਚਿਆ ਸੀਗਾ ਕਿ ਫੋਰਨ ਦੇ ਵਿੱਚ ਇੱਦਾਂ ਜਾਓਗੇ, ਇੰਡੀਆ ਰਿਪਰੈਜ਼ੈਂਟ ਕਰੋਗੇ, ਨਾਂ ਰੋਸ਼ਨ ਕਰੋਗੇ?
ਨਹੀਂ ਬ੍ਰਦਰ, ਮੈਂ ਓਨੈਸਟਲੀ ਜਿੱਦਣ ਮੈਂ ਫੀਲਡ 'ਚ ਆਇਆ ਸੀ ਨਾ, ਮੈਂ ਜਸਟ ਆਪਣੇ ਘਰ ਕਹਿੰਦਾ ਹੁੰਦਾ ਸੀਗਾ ਕਿ ਮੈਂ ਇੱਕ ਛੋਟਾ ਜਿਹਾ ਕੰਪੀਟੀਸ਼ਨ ਖੇਲੂੰਗਾ, ਉਹ ਤੋਂ ਬਾਅਦ ਜਸਟ ਦੇਖਣਾ ਸਟੇਜ ਹੁੰਦੀ ਕੀ ਆ। ਹੌਲੀ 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 ਐਸਾ ਪੈਸ਼ਨ ਬਣਿਆ, ਗੁਰੂ ਸਾਹਿਬ ਗੁਰੂ ਰਾਮਦਾਸ ਨੇ ਐਸੀ ਕਿਰਪਾ ਕੀਤੀ, ਮੇਰੇ ਭਰਾਵਾਂ ਨੇ, ਮੇਰੇ ਕੋਚਿਸ, ਮੇਰੇ ਮਾਂ-ਬਾਪ, ਵਾਈਫ ਨੇ ਇੰਨੀ ਕੁ ਸਪੋਰਟ ਕੀਤੀ। ਸਭ ਤੋਂ ਜ਼ਿਆਦਾ ਸਪੋਰਟ ਜਿਹੜੀ ਮੇਰੇ ਉਸਤਾਦ ਦੀ, ਸੇਖੋਂ ਦੀ, ਠੀਕ ਹੈ, ਗੁਰੂ ਜੀ ਤੋਂ ਇਲਾਵਾ ਮੇਰੇ ਜਿਹੜੇ FIF ਦੇ ਪ੍ਰੈਜ਼ੀਡੈਂਟ ਆ, ਉਹਨਾਂ ਨੇ ਮੈਨੂੰ ਬਹੁਤ ਮੋਟੀਵੇਟ ਕੀਤਾ। ਉਹਨਾਂ ਨੇ ਇੱਕੋ ਗੱਲ, ਦੁੱਲੋਵਾਲ ਸਰ ਨੇ ਮੈਨੂੰ ਇੱਕੋ ਗੱਲ ਕਹੀ ਸੀ ਕਿ ਜੇ ਕਰਨਾ ਹੈ ਵੱਡਾ ਕਰ, ਛੋਟੇ ਵੱਲ ਹੁਣ ਧਿਆਨ ਦੇਣਾ ਬੰਦ ਕਰ ਦੇ, ਕਿ ਤੂੰ ਪੈਸਾ ਨਹੀਂ ਕਮਾਉਣਾ, ਤੂੰ ਨਹੀਂ ਕਰਨਾ ਕਿ ਹਰ ਜਗ੍ਹਾ ਹੁਣ ਮੈਂ ਜਾਵਾਂ ਮੈਂ ਪੈਸਾ ਕਮਾਉਂਦਾ, ਕਿਉਂਕਿ ਮੇਰਾ ਪ੍ਰੋਫੈਸ਼ਨ ਨਹੀਂ ਸੀ ਨਾ, ਮੈਂ ਪੈਸਾ ਨਹੀਂ ਕਮਾਉਂਦਾ ਇਹ ਤੋਂ, ਠੀਕ ਹੈ। ਮੈਨੂੰ ਮੇਰਾ ਹੈਗਾ ਕਿ ਮੇਰਾ ਇੱਕ ਸਟੇਟਸ ਹੋਵੇ, ਲੋਕ ਇੱਕ ਸਰਦਾਰੀ ਨੂੰ, ਮੇਰੀ ਪੱਗ ਨੂੰ ਪਛਾਣਨਗੇ, ਇੱਕ ਸਰਦਾਰ ਮੁੰਡਾ ਇਸ ਲੈਵਲ ਤੇ ਪਹੁੰਚਿਆ। ਬਾਕੀ ਚਲੋ ਦੇਰ ਆਏ, ਅਗਰ ਇਹੀ ਕੰਮ ਮੈਂ ਅੱਜ ਤੋਂ 20 ਸਾਲ ਪਹਿਲੇ ਕਰਦਾ, ਹੋਪਸ ਹੋ ਕਿ ਮੈਂ ਕਿਤੇ ਹੋਰ ਚੰਗੇ ਲੈਵਲ ਤੇ ਹੁੰਦਾ।
ਤਾਂ ਇਸ ਦੇ ਨਾਲ ਨਾਲ ਜਿਹੜੇ ਨੌਜਵਾਨ ਹੈਗੇ ਨੇ ਖਾਸ ਤੌਰ ਦੇ ਉੱਤੇ, ਕਿਉਂਕਿ ਨੌਜਵਾਨੀ ਪੀੜ੍ਹੀ ਨੂੰ ਅਕਸਰ ਆਖਿਆ ਜਾਂਦਾ, ਖਾਸ ਕਰਕੇ ਨੌਜਵਾਨਾਂ ਦੀ ਵੀ ਗੱਲ ਕਰੀਏ ਤਾਂ ਉਹ ਧਿਆਨ ਨਹੀਂ ਦਿੰਦੇ ਆਪਣੇ ਸਰੀਰ ਵੱਲ, ਜ਼ਿਆਦਾਤਰ ਫਾਸਟ ਫੂਡ ਵੱਲ ਧਿਆਨ ਦਿੰਦੇ ਨੇ ਜਾਂ ਫਿਰ ਛੋਟੀ ਛੋਟੀ ਉਮਰਾਂ ਦੇ ਵਿੱਚ ਕਿਉਂਕਿ ਡੈਥਸ ਵੀ ਹੋ ਜਾਂਦੀਆਂ ਨੇ, ਕਈ ਘਰਾਂ ਦੇ ਚਿਰਾਗ ਵੀ ਬੁਝ ਗਏ। ਲੇਕਿਨ ਕੀ ਲੱਗਦਾ ਕਿ ਇੱਥੋਂ ਤੱਕ ਤੁਸੀਂ ਪਹੁੰਚੇ ਹੋ, ਲੱਗਦਾ ਕਿ ਖਾਸ ਤੌਰ ਦੇ ਉੱਤੇ ਆਪਣੇ ਸਰੀਰ ਵਾਸਤੇ ਇੰਨਾ ਟਾਈਮ ਕੱਢਣਾ ਚਾਹੀਦਾ ਤਾਂ ਜੋ ਆਉਣ ਵਾਲਾ ਸਮਾਂ ਜਿਹੜਾ ਵਧੀਆ ਤਰੀਕੇ ਨਾਲ ਨਿਕਲ?
ਸਰ, ਮੈਂ ਸਭ ਤੋਂ ਪਹਿਲੇ ਇੱਕ ਚੀਜ਼ ਜਾਣਦਾ ਜੀ ਕਿ ਉਹ ਇਨਸਾਨ, ਇਹ ਮੇਰੇ ਉਸਤਾਦ ਜੀ, ਮੇਰੇ ਹੋਰ ਡਾਕਟਰ ਸਾਹਿਬ, ਡਾਕਟਰ ਦੁੱਲੋਵਾਲ ਜੀ ਵੀ ਕਹਿੰਦੇ ਹੁੰਦੇ, ਜਿਹੜੇ ਇਨਸਾਨ ਕੋਲ ਆਪਣੇ ਲਈ ਇੱਕ ਘੰਟਾ ਨਹੀਂ ਹੈਗਾ, ਉਹ ਕਰੋੜਾਂ ਰੁਪਈਆ ਕਮਾ ਲੇ, ਉਹਦੇ ਲਈ ਜ਼ਿੰਦਗੀ ਵਿਅਰਥ ਹੈਗੀ ਆ। ਹੋਰ ਕੋਈ ਇੱਕ ਘੰਟਾ ਨਹੀਂ ਹੈਗਾ ਆਪਣੇ ਲਈ, ਜਿਹੜਾ ਆਪਣੀ ਬਾਡੀ ਤੇ। ਜਿਹੜੇ ਨੌਜਵਾਨ ਨੇ, ਜਿਹੜੇ ਆਪਾਂ ਕਹੀਏ ਕਿ ਜਿਹੜਾ ਦੇ ਕੋਲ ਇੱਕ ਬਹਾਨਾ ਹੈ, ਹੁਣ ਮੈਂ 135 ਕਿਲੋ ਦਾ ਹੋ ਗਿਆ, ਹੁਣ 90 ਕਿਲੋ 'ਚ ਖੇਲ ਰਿਹਾ, ਠੀਕ ਹੈ। ਇਸ ਏਜ 'ਚ ਆ ਕੇ, ਇਸ ਏਜ 'ਚ ਆ ਕੇ ਗੋਡੇ ਗਿੱਟੇ 50 ਪ੍ਰੋਬਲਮ ਕ੍ਰੀਏਟ ਹੁੰਦੀ ਆ। ਗੁਰੂ ਰਾਮਦਾਸ ਦੀ ਇੰਨੀ ਕਿਰਪਾ, ਮੈਨੂੰ ਹਜੇ ਤੱਕ ਕੋਈ ਪ੍ਰੋਬਲਮ ਕ੍ਰੀਏਟ ਨਹੀਂ ਹੋਈ। ਤੇ ਇਸ ਕਰਕੇ ਮੈਂ ਇਹੀ ਗੱਲ ਮੁੰਡਿਆਂ ਨੂੰ ਕਹੂੰਗਾ ਕਿ ਜੇ ਤੁਸੀਂ ਆਹ ਕਹੋ ਕਿ ਸਾਡੇ ਮਾਂ ਪਿਓ ਨੇ ਐਫਰਟਸ ਨਹੀਂ ਕੀਤੇ, ਉਹਨਾਂ ਨੇ ਜੰਮਤਾ, ਬਹੁਤ ਵੱਡੀ ਗੱਲ ਹੋ ਗਈ। ਉਹਨਾਂ ਨੇ ਜੰਮਤਾ, ਅੱਗੋਂ ਆਪ ਕਰੋ। ਹੁਣ ਖਾਣ ਨੂੰ ਸਰ ਮੈਂ ਫਾਸਟ ਫੂਡ ਨਹੀਂ ਖਾਂਦਾ, ਮੈਂ ਕੋਈ ਜੰਕ ਨਹੀਂ, ਕੋਈ ਐਸੀ ਚੀਜ਼ ਨਹੀਂ ਖਾਂਦਾ ਕਿ ਜਿਹੜਾ ਹਾਂ ਵੀ ਮੇਰੀ ਬਾਡੀ ਨੂੰ, ਚਲੋ ਇੱਕ ਪ੍ਰੋਫੈਸ਼ਨ ਵੀ ਲਾ ਲਓ, ਪਰ ਇੱਕ ਡੈਡੀਕੇਸ਼ਨ ਵੀ ਹੈ ਨਾ। ਖਾਣ ਨੂੰ ਮੈਂ ਖਾ ਸਕਦਾ ਹੁਣ, ਮੈਂ ਬਿਲਕੁਲ, ਮੈਨੂੰ ਪਤਾ ਇੱਕ ਸਾਲ ਮੇਰੇ ਕੋਲ ਹੈਗਾ ਜੀ, ਮੈਂ ਆਫ ਤੇ ਹਾਂ, ਪਰ ਫਿਰ ਵੀ ਮੇਰੀ ਲਿਮਿਟੇਸ਼ਨਸ ਨੇ ਖਾਣ ਦੀਆਂ। ਠੀਕ ਆ, ਮੈਂ ਰੋਟੀ ਖਾ ਰਿਹਾ ਹੁਣ, ਪਰ ਇਹ ਨਹੀਂ ਹੈ ਕਿ ਮੇਰੇ ਕੋਲ ਲਿਮਿਟੇਸ਼ਨਸ ਨੇ, ਕਿਉਂਕਿ ਜਦੋਂ ਮੈਂ ਪ੍ਰੈਪ ਤੇ ਹਾਂ ਉਦੋਂ ਮੇਰਾ ਟੋਟਲੀ ਸਭ ਕੁਝ ਬੰਦ ਹੈ ਜੀ 4-5 ਮਹੀਨੇ। ਪਰ ਹੁਣ ਮੈਂ ਆਫ ਤੇ ਹਾਂ, ਹੁਣ ਮੈਨੂੰ ਪਤਾ ਕਿ ਹੁਣ ਮੈਂ ਖਾ ਸਕਦਾ, ਪਰ ਇਹ ਵੀ ਨਹੀਂ ਹੈ ਕਿ ਮੈਂ ਬਾਹਰ ਜਾ ਕੇ ਬਰਗਰ ਸੁੱਟ ਰਿਹਾ, ਫਲਾਣਾ ਸੁੱਟ ਰਿਹਾ, ਨਾ ਜੀ, ਇਦਾਂ ਦਾ ਕੁਝ ਨਹੀਂ ਹੈ। ਇੱਕ ਡੈਡੀਕੇਸ਼ਨ ਹੈ ਕਿ ਆਪਣੀ ਗੇਮ ਲਈ।
ਮਤਲਬ ਉਹਨਾਂ ਨੌਜਵਾਨਾਂ ਨੂੰ ਕੀ ਆਖਣਾ ਚਾਹੋਗੇ, ਕਿਉਂਕਿ ਜਿੱਦਾਂ ਤੁਸੀਂ ਪਹੁੰਚੇ ਹੋ, ਪੰਜਾਬ ਦਾ ਨਾਂ, ਦੇਸ਼ ਦਾ ਨਾਂ ਹੋਰ ਵੀ ਨੌਜਵਾਨ ਰੋਸ਼ਨ ਕਰਨ, ਤਾਂ ਉਹਨਾਂ ਨੂੰ ਕੀ ਇੱਕ ਸੁਨੇਹਾ ਦੇਣਾ?
ਮੈਂ ਸਭ ਤੋਂ ਪਹਿਲੇ ਇੱਕੋ ਗੱਲ ਕਹੂੰਗਾ, ਆਪਣੇ ਆਪ ਤੇ ਵਿਸ਼ਵਾਸ ਰੱਖੋ। ਇਹ ਮਤ ਸੋਚੋ ਕਿ ਹਾਰ ਦਾ ਮੂੰਹ ਦੇਖਣਾ ਨਹੀਂ ਹੈ। ਮੈਂ ਵੀ ਸ਼ੁਰੂ 'ਚ ਦੇਖਿਆ ਹੋਇਆ, ਸ਼ੁਰੂ 'ਚ, ਚਲੋ ਬਾਅਦ 'ਚ ਗੁਰੂ ਰਾਮਦਾਸ ਦੀ ਐਸੀ ਕਿਰਪਾ ਰਹੀ ਹੈ, ਕਦੀ ਨਹੀਂ ਦੇਖਿਆ। ਪਰ ਆਪਣੇ ਆਪ ਤੇ ਜ਼ੋਰ ਤੇ ਰੱਖੋ, ਆਪਣੇ ਆਪ ਤੇ ਆਪਣੀ ਸਭ ਤੋਂ ਪਹਿਲੀ ਗੱਲ ਹੈ, ਕਿਸੇ ਅਗਰ ਮੰਜ਼ਿਲ ਨੂੰ ਪਾਣਾ ਹੈ ਨਾ, ਤੁਸੀਂ ਲੋਕਾਂ ਦੀ ਸੋਚਣੀ ਬੰਦ ਕਰ, ਦੇਖਣਾ ਬੰਦ ਕਰ ਦਿਓ। ਲੋਕ ਕੀ ਕਰ ਰਹੇ, ਨੈਗੇਟਿਵ ਮੈਨੂੰ ਵੀ ਬਹੁਤ ਬੋਲਦੇ ਸੀ, ਬਾਈ ਇਸ ਉਮਰੇ ਤੇਰੇ ਗੋਡੇ ਰਹਿ ਜਾਣੇ ਆ, ਫਲਾਣਾ ਹੋ ਜਾਣਾ ਜੀ, ਐਵੇਂ ਹੋ ਜਾਣਾ। ਆਪਾਂ ਆਪਣੀ ਚਾਲ ਚੱਲੀ ਗਏ। ਅੱਜ ਅਗਰ ਪਹੁੰਚੇ ਆ ਤਾਂ ਅੱਜ ਉਹੀਓ ਲੋਕ ਨੇ ਜਿਹੜੇ ਕਹਿੰਦੇ ਯਾਰ ਬੜੀ ਵੱਡੀ ਗੱਲ ਆ ਯਾਰ, ਇੱਥੇ ਪਹੁੰਚ ਗਏ ਆ। ਇਸ ਕਰਕੇ ਨੌਜਵਾਨ ਅਗਰ ਆਹ ਸੋਚਣ ਕਿ ਅਸੀਂ ਇੱਕ ਤੇ ਮੈਂ ਦੇਖੋ, ਗੁਰੂ ਤੋਂ ਬਿਨਾਂ ਕੁਝ ਨਹੀਂ ਹੁੰਦਾ ਸਰ, ਗੁਰੂ ਧਾਰਨਾ ਹੀ ਪੈਂਦਾ। ਅੱਜ ਕੱਲ੍ਹ ਜਿਹੜੇ ਨੌਜਵਾਨ ਇਹ YouTube ਇਹਨਾਂ ਤੋਂ ਦੇਖ ਦੇਖ ਕੇ ਮਰਨ ਦਾ ਸਭ ਤੋਂ ਵੱਡਾ ਕਾਰਨ ਸਰ ਇਹੀ ਹੈ, ਕਿਉਂਕਿ ਅਗਰ ਮੈਂ ਤੁਹਾਨੂੰ ਬੁੱਕਸ ਦੇ ਦੂੰਗਾ, ਅਗਰ ਤੁਹਾਡੇ ਸਿਰ ਤੇ ਗੁਰੂ ਨਾ ਹੋਊਗਾ, ਭਾਵੇਂ ਪੇਜ ਪੜ੍ਹੀ ਜਾਓ ਪੜ੍ਹੀ ਜਾਓ, ਕੋਈ ਫਾਇਦਾ ਨਹੀਂ, ਤੁਹਾਨੂੰ ਮਤਲਬ ਨਹੀਂ ਪਤਾ। ਇਸ ਕਰਕੇ ਸੋਸ਼ਲ ਮੀਡੀਆ ਤੋਂ ਜਿਹੜੇ ਬੱਚੇ ਐਕਸਰਸਾਈਜ਼, ਔਰ ਇੱਥੇ ਵੀ ਮੈਂ ਬਹੁਤ ਕੁਝ ਜਿਮ 'ਚ ਦੇਖਦਾ, ਬੱਚੇ YouTube ਦੀ ਮੱਤ ਮਾਰ ਦਿੰਦੇ ਆ ਜੀ ਦੇਖ ਦੇਖ ਕੇ। ਅਸੀਂ ਆਪ ਕਹਿੰਦੇ ਕਿ ਇੰਨੇ ਸਾਲਾਂ 'ਚ ਤੇ ਯਾਰ ਆਹ ਚੀਜ਼ ਤੇ ਕਦੀ ਆਪ ਨਹੀਂ ਕਰੀ, ਪਰ ਬੱਚਿਆਂ ਨੂੰ ਸਮਝਾਵੇ ਕਿਹੜਾ ਜੀ? ਅੱਛਾ ਸਮਝਾਓ ਤਾਂ ਉਹਨਾਂ ਦੀ ਈਗੋ ਹਰਟ ਹੋ ਜਾਂਦੀ ਆ। ਇਸ ਕਰਕੇ ਕੁਝ ਮਾਂ ਪਿਓ ਨੂੰ ਵੀ ਚਾਹੀਦਾ ਕਿ ਬੱਚਿਆਂ ਨੂੰ ਥੋੜ੍ਹਾ ਜਿਹਾ ਸਮਝਾ ਕੇ ਰੱਖਣ ਕਿ ਸੱਚ ਦਾ ਗੁਰੂ ਦੇਖੋ, ਸੱਚਾ ਗੁਰੂ ਦੇਖੋ, ਜਿਹੜਾ ਤੁਹਾਨੂੰ ਸਮਝਾਵੇ, ਜਿਹੜਾ ਤੁਹਾਨੂੰ ਗਾਈਡ ਕਰੇ। ਹੁਣ ਮੇਰਾ ਉਸਤਾਦ ਮੇਰੇ ਤੋਂ 10-15 ਸਾਲ ਛੋਟਾ ਹੈ, ਉਹ ਮੇਰੇ ਤੋਂ ਛੋਟਾ ਹੈ, 26 27 ਸਾਲ ਦਾ, ਔਰ ਮੈਂ 41 ਦਾ, ਪਰ ਉਸਤਾਦ ਉਸਤਾਦ ਹੈ ਜੀ। ਮੈਂ ਉਹ ਤੋਂ ਬਿਨਾਂ ਪਾਣੀ ਨਹੀਂ ਪੀਂਦਾ, ਉਹਨੂੰ ਪੁੱਛ ਕੇ ਹਰ ਚੀਜ਼ ਕਰ ਲਾਂ, ਗੁਰੂ ਜੀ ਹਾਂਜੀ ਠੀਕ ਹੈ ਜੀ। ਹਾਂ, ਇਸ ਕਰਕੇ ਚਲੋ।
ਕਹਿ ਸਕਦੇ ਪੂਰਾ ਤੁਸੀਂ ਸਤਿਕਾਰ ਕਰਦੇ ਹੋ।
ਬਿਲਕੁਲ ਜੀ, ਮੈਂ ਆਪਣੇ ਉਸਤਾਦ ਤੋਂ ਬਿਨਾਂ ਨਹੀਂ ਚੁੱਪ ਚੱਲਦਾ ਜੀ। ਜੇ ਮੇਰੇ ਉਸਤਾਦ ਨੇ ਮੈਨੂੰ ਕਹਿ ਦਿੱਤਾ ਕਿ ਆਹ ਕੰਮ ਐਵੇਂ ਕਰਨਾ, ਜੇ ਉਹਨੇ ਕਹਿ ਦਿੱਤਾ ਕਿ ਤੂੰ 1 ਘੰਟਾ ਰਨਿੰਗ ਲਾਉਣੀ ਆ, ਮੈਂ 1 ਘੰਟਾ ਰਨਿੰਗ ਹੀ ਲਾਉਂਗਾ। ਉਹਨੂੰ ਵੀ ਮਾਣ, ਉਹਨੂੰ ਪਤਾ ਇਹਨੇ 1 ਘੰਟੇ ਦਾ 40 ਮਿੰਟ ਨਹੀਂ ਕਰਨੇ, 5 ਮਿੰਟ ਉੱਪਰ ਚੱਲ ਜੂਗਾ। ਦੇਖੋ, ਉਸਤਾਦ ਨੂੰ ਵੀ ਪਤਾ ਹੁੰਦਾ ਜੀ ਆਪਦੇ ਚੇਲੇ ਦਾ। ਹੁਣ ਮੈਂ ਠੀਕ ਹੈ, ਬਾਕੀ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ, ਗੁਰੂ ਰਾਮਦਾਸ ਦੀ।
ਕੀ ਹੈਗਾ ਜੀ ਹੁਣ ਅਖੀਰ ਇਹ ਦੱਸੋ ਕਿ ਕਿੱਥੋਂ ਤੱਕ ਜਾਣਾ ਚਾਹੁੰਦੇ?
ਦੇਖੋ, ਸਰੀਰ ਸਾਥ ਦਵੇ ਤੇ ਇੱਕ ਵਾਰੀ ਯੂਨੀਵਰਸ ਖੇਡਣਾ ਜੀ, ਇੱਕ ਵਾਰੀ ਖੇਲਣਾ। ਹੁਣ ਐਂਟਰੀ ਤਾਂ ਹੈ ਹੀ ਆ ਜੀ, ਇੱਕ ਵਾਰੀ ਖੇਲਾਂਗਾ, ਕਿਉਂਕਿ ਉਸ ਤੋਂ ਬਾਅਦ ਦੇਖੋ ਇਹ ਚੀਜ਼ ਮੈਂ ਕਹਾਂ ਕਿ ਮੈਂ ਹੋਰ ਅੱਗੇ ਜਾਵਾਂਗਾ ਜੀ ਇਹ, ਕਿਉਂਕਿ ਬਾਡੀ ਵੀ ਹੈ ਜੀ ਦਿਨੋਂ ਦਿਨ ਢਲਦੀ ਪਈ ਹੈ, ਉਮਰ ਚੱਲਦੀ ਪਈ ਹੈ। ਫਿਰ ਲੋਕੀ ਕਹਿਣਗੇ ਹਾਂ ਬਈ ਇਸ ਉਮਰੇ ਆ ਗਿਆ ਆਹ ਹੋ ਗਿਆ ਜੀ। ਠੀਕ ਹੈ ਜੀ, ਗੁਰੂ ਰਾਮਦਾਸ ਨੇ ਜਿੱਥੋਂ ਤੱਕ ਪਹੁੰਚਾਤਾ, ਬਹੁਤ ਸ਼ੁਕਰ ਉਸ ਸ਼ੁਕਰਾਨਾ ਉਸ ਮੇਰੇ ਮਾਲਕ ਦਾ ਕਿ ਇੱਥੋਂ ਤੱਕ ਪਹੁੰਚ ਗਿਆ। ਆਸ ਨਹੀਂ ਸੀ ਗਿਆ ਕਿ ਇੰਨੇ ਸ਼ਾਰਟ ਟਾਈਮ ਦੇ ਵਿੱਚ ਇੱਥੋਂ ਤੱਕ ਪਹੁੰਚੂਗਾ ਜੀ। ਫਿਰ ਵੀ ਗੁਰੂ ਰਾਮਦਾਸ ਦੀ ਬੜੀ ਕਿਰਪਾ ਰਹੀ ਹੈ ਜੀ।
ਜੀ ਹਾਂਜੀ, ਬਿਲਕੁਲ। ਜਿਵੇਂ ਤੁਸੀਂ ਦੇਖਿਆ ਕਿ ਇਹ ਦੇਖ ਸਕਦੇ ਹੋ ਕਿ ਮਹਿੰਦਰ ਸਿੰਘ ਜੀ ਹੋਣਾ ਨੇ, ਜੋ ਕਿ ਗੁਰੂ ਨਗਰੀ ਦੇ ਰਹਿਣ ਵਾਲੇ ਨੇ, ਤਾਂ ਇਕੱਲਾ ਗੁਰੂ ਨਗਰੀ ਦਾ ਹੀ ਨਹੀਂ, ਪੰਜਾਬ ਦਾ ਹੀ ਨਹੀਂ, ਬਲਕਿ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈ। ਤਾਂ ਮੈਡਲ ਜਿਹੜੇ ਨੇ ਹੁਣ ਤੱਕ ਜੋ ਹਿੱਸੇ ਆਏ, ਉਹਨਾਂ ਨੇ ਸਾਰੀ ਜਿਹੜੀ ਆ ਆਪਣੀ ਦਾਸਤਾਂ ਦੱਸੀ ਆ। ਲੇਕਿਨ ਆਪਾਂ ਵੀ ਆਸ ਕਰਦੇ ਹਾਂ ਜਿਹੜੇ ਨੌਜਵਾਨ ਪੀੜ੍ਹੀ ਆ, ਜੋ ਕਿ ਭਲਵਾਨੀ ਤੋਂ, ਬੋਡੀ ਬਿਲਡਰ ਤੋਂ, ਬਾਡੀ ਬਿਲਡਿੰਗ ਤੋਂ ਜਿਹੜਾ ਸਾਈਡ ਤੇ ਹਟਦੇ ਜਾ ਰਹੇ ਆ, ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਉਹ ਵੀ ਜਿਹੜੇ ਨੇ ਵੱਧ ਤੋਂ ਵੱਧ ਆਪਣੀ ਸਿਹਤ ਨੂੰ ਲੈ ਕੇ ਧਿਆਨ ਦੇਣ, ਤਾਂ ਜੋ ਕਿਉਂਕਿ ਪਹਿਲਾਂ ਆਖਿਆ ਜਾਂਦਾ ਸੀਗਾ ਪੰਜਾਬ ਜੋ ਆ ਸੁਨਹਿਰੀ ਪੰਜਾਬ ਆ, ਸੁਨਹਿਰੀ ਲੀਹਾਂ ਤੇ ਚੱਲਣ ਵਾਲਾ ਪੰਜਾਬ ਸੀਗਾ, ਲੇਕਿਨ ਹੁਣ ਪੰਜਾਬ ਨੂੰ ਜ਼ਰੂਰ ਲੋੜ ਹੈ ਇਹੋ ਜਿਹੇ ਵੀਰਾਂ ਦੀ, ਖਾਸ ਕਰਕੇ ਗੁਰੂ ਨਗਰੀ ਦਾ ਨਾਮ ਰੋਸ਼ਨ ਕੀਤਾ ਹੈ, ਕਿਉਂਕਿ ਗੁਰੂ ਨਗਰੀ 'ਚ ਰਹਿੰਦੇ ਨੇ, ਭਾਰਤ ਦਾ ਨਾਮ ਰੋਸ਼ਨ ਕੀਤਾ ਹੈ। ਤਾਂ ਅਸੀਂ ਵੀ ਆਸ ਕਰਦੇ ਹਾਂ ਕਿ ਜ਼ਰੂਰ ਇਹਨਾਂ ਦੀ ਹੌਸਲਾ ਅਫਜ਼ਾਈ ਕਰਨ ਲਈ ਖਾਸ ਤੌਰ ਦੇ ਉੱਤੇ ਜੋ ਪ੍ਰਸ਼ਾਸਨ ਆ ਉਹ ਵੀ ਪਹਿਲ ਕਦਮੀ ਕਰੇ। ਇਹੋ ਜਿਹੇ ਵੀਰਾਂ ਦੀ ਹੌਸਲਾ ਅਫਜ਼ਾਈ ਕਰੋਗੇ ਤਾਂ ਆਉਣ ਵਾਲੇ ਸਮੇਂ 'ਚ ਹੋਰ ਵੀ ਜਿਹੜੇ ਵੀਰ ਅੱਗੇ ਵੱਧ ਚੜ੍ਹ ਕੇ ਪਹੁੰਚਣਗੇ। ਕੈਮਰਾਮੈਨ ਸੰਦੀਪ ਕੁਮਾਰ ਦੇ ਨਾਲ ਅਕਸ਼ੇ ਸੁਨਕ, ਜਗਬਾਨੀ ਟੀਵੀ, ਸ਼੍ਰੀ amritsar ਸਾਹਿਬ।